ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਵੇਸਣ ਤੇ ਪਿਆਜ਼ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਹੈ। ਇਹਨੂੰ ਤੁਸੀਂ ਰੋਟੀ ਜਾਂ ਪਰੌਂਠੇ ਦੇ ਨਾਲ ਸਰਵ ਕਰ ਸਕਦੇ ਹੋ। ਜਦੋਂ ਕੋਈ ਸਮਝ ਨਾ ਆਵੇ ਕਿ ਸਬਜ਼ੀ ਕੀ ਬਣਾਈਏ ਘਰ ਵਿੱਚ, ਜਾਂ ਫਿਰ ਘਰ ਵਿੱਚ ਕੋਈ ਸਬਜ਼ੀ ਨਾ ਹੋਵੇ ਤੇ ਅਚਾਨਕ ਮਹਿਮਾਨ ਆ ਜਾਣ, ਤਾਂ ਤੁਸੀਂ ਇਹ ਸਬਜ਼ੀ ਬਣਾ ਕੇ ਜਿਹੜੀ ਫਟਾਫਟ ਤਿਆਰ ਕਰ ਸਕਦੇ ਹੋ ਤੇ ਸਬਜ਼ੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਆ। ਇਹ ਸਬਜ਼ੀ ਨੂੰ ਬਣਾਉਣ ਦੇ ਲਈ ਆਪਾਂ ਨੂੰ ਕੁਛ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਵੀ ਨਹੀਂ ਪੈਂਦੀ ਹੈਗੀ ਤੇ ਥੋੜ੍ਹੀਆਂ ਜਿਹੀਆਂ ਚੀਜ਼ਾਂ ਨਾਲ ਹੀ ਇਹ ਜਿਹੜੀ ਆ ਬਣ ਕੇ ਤਿਆਰ ਹੋ ਜਾਂਦੀ ਆ। ਇਹਦੇ ਲਈ ਆਪਾਂ ਇਹ ਇੱਕ ਟਮਾਟਰ ਲਿਆ ਆ, ਇਹਨੂੰ ਆਪਾਂ ਕੱਟ ਲਿਆ। ਇਹ ਵੱਡੇ ਸਾਈਜ਼ ਦਾ ਟਮਾਟਰ ਸੀਗਾ। ਤੇ ਚਾਰ ਆਪਾਂ ਪਿਆਜ਼ ਲਏ ਨੇ, ਇਹਨਾਂ ਨੂੰ ਆਪਾਂ ਲੰਬੇ ਲੰਬੇ ਕੱਟ ਕੇ ਤਿਆਰ ਕਰਾਂਗੇ। ਇਹ ਆਪਾਂ ਲਿਆ ਜੀ ਇੱਕ ਲਸਣ ਦੀ ਗੰਢੀ ਲਈ ਹੈ ਤੇ ਤਿੰਨ ਚਾਰ ਹਰੀਆਂ ਮਿਰਚਾਂ ਲਈਆਂ ਨੇ, ਇਹਨਾਂ ਨੂੰ ਮੋਟਾ ਮੋਟਾ ਕੱਟ ਲਿਆ। ਥੋੜ੍ਹਾ ਜਿਹਾ ਆਪਾਂ ਲਿਆ ਹਰਾ ਧਨੀਆ, ਹਰਾ ਧਨੀਆ ਹੈਗਾ ਤੁਸੀਂ ਪਾ ਸਕਦੇ ਹੋ, ਸਕਿੱਪ ਕਰ ਸਕਦੇ ਹੋ। ਤੇ ਇਹ 3-4 ਚਮਚ ਆਪਾਂ ਲਏ ਨੇ ਜੀ ਵੇਸਣ ਦੇ। ਤੇ ਹੁਣ ਪਿਆਜ਼ ਨੂੰ ਆਪਾਂ ਕੱਟ ਲੈਣਾ ਆ। ਪਿਆਜ਼ ਨੂੰ ਜਿਹੜਾ ਆਪਾਂ ਲੰਬਾ ਲੰਬਾ ਕੱਟਣਾ ਹੈ, ਨਾ ਜ਼ਿਆਦਾ ਮੋਟਾ ਤੇ ਨਾ ਹੀ ਜ਼ਿਆਦਾ ਇਹ ਬਰੀਕ ਹੋਣਾ ਚਾਹੀਦਾ ਆ। ਮਤਲਬ ਇਹਨੂੰ ਮੀਡੀਅਮ ਸਾਈਜ਼ ਦੇ ਵਿੱਚ ਕੱਟਣਾ ਹੈ ਇਸ ਤਰ੍ਹਾਂ, ਕੋਈ ਜ਼ਿਆਦਾ ਮੋਟਾ ਨਹੀਂ ਹੋਣਾ ਚਾਹੀਦਾ। ਤੇ ਇਹਨੂੰ ਆਪਾਂ ਲੱਛੇਦਾਰ ਪਿਆਜ਼ ਮਤਲਬ ਰੱਖਣਾ ਆ, ਲੱਛੇਦਾਰ ਹੋ। ਜਿੰਨਾ ਲੱਛੇਦਾਰ ਪਿਆਜ਼ ਕੱਟਾਂਗੇ ਉਨਾ ਹੀ ਆਪਣਾ ਇਹ ਜਿਹੜਾ ਸਬਜ਼ੀ ਆ ਵਧੀਆ ਬਣ ਕੇ ਤਿਆਰ ਹੋਊ। ਤੇ ਇਹਦਾ ਇਹ ਵਿਚਲਾ ਪਾਰਟ ਆ ਜਿਹੜਾ, ਇਹਨੂੰ ਆਪਾਂ ਅਲੱਗ ਕਰ ਦੇਣਾ ਹੈ, ਤਾਂ ਕਿ ਜਦੋਂ ਆਪਾਂ ਲੱਛੇ ਬਣਾਵਾਂਗੇ ਤਾਂ ਆਪਾਂ ਨੂੰ ਲੱਛੇ ਬਣਾਉਣ ਦੇ ਵਿੱਚ ਆਸਾਨੀ ਹੋਵੇ। ਵੈਸੇ ਵੀ ਜਦੋਂ ਪਿਆਜ਼ ਕੱਟਦੇ ਆ ਤਾਂ ਇਹ ਪਾਰਟ ਆ ਜਿਹੜਾ ਤੁਸੀਂ ਅਲੱਗ ਕਰ ਦਿਆ ਕਰੋ, ਇਹ ਆਪਾਂ ਨੂੰ ਸਬਜ਼ੀ ਦੇ ਵਿੱਚ ਪਾਉਣਾ ਨਹੀਂ ਚਾਹੀਦਾ, ਕਿਉਂਕਿ ਕਹਿੰਦੇ ਆ ਵੀ ਇਹ ਕੈਂਸਰ ਦਾ ਕਾਰਨ ਹੈ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ, ਪਰ ਮੈਂ ਸੁਣਿਆ ਵੀ ਇਹ ਕੈਂਸਰ ਦਾ ਕਾਰਨ ਹੈ, ਅਸੀਂ ਨਹੀਂ ਪਾਉਂਦੇ ਇਹਨੂੰ। ਸੋ ਆਪਾਂ ਸਾਰੇ ਪਿਆਜ਼ ਆ ਜੀ ਆਪਾਂ ਕੱਟ ਕੇ ਤਿਆਰ ਕਰ ਲਏ ਨੇ ਤੇ ਹੁਣ ਇਹਨਾਂ ਨੂੰ ਆਪਾਂ ਲੱਛੇਦਾਰ ਬਣਾਉਣ ਲਈ ਵੱਡੀ ਪਲੇਟ ਵਿੱਚ ਪਾ ਲਾਂਗੇ ਤੇ ਇਹਨਾਂ ਦੇ ਜਿਹੜੇ ਲੱਛੇ ਆ ਖੋਲ ਦਿਆਂਗੇ, ਇਹਨਾਂ ਨੂੰ ਅਲੱਗ-ਅਲੱਗ ਕਰ ਦਿਆਂਗੇ ਫਾੜੀਆਂ ਨੂੰ। ਇਹਨੂੰ ਆਪਾਂ ਲੱਛੇਦਾਰ ਜਿਹੜਾ ਬਣਾ ਲੈਣਾ ਆ ਇਸ ਤਰ੍ਹਾਂ। ਜਦੋਂ ਆਪਾਂ ਲੱਛੇਦਾਰ ਪਿਆਜ਼ ਬਣਾ ਕੇ ਇਹਦੀ ਸਬਜ਼ੀ ਬਣਾਵਾਂਗੇ, ਮਤਲਬ ਇਹਦੇ 'ਚ ਵੇਸਣ ਪਾਵਾਂਗੇ, ਇਕੱਲੇ ਇਕੱਲੇ ਪਿਆਜ਼ ਨੂੰ ਜਦੋਂ ਵੇਸਣ ਲੱਗੂਗਾ ਤੇ ਇਹ ਜਿਹੜੀ ਸਬਜ਼ੀ ਬਹੁਤ ਟੇਸਟੀ ਬਣੂਗੀ। ਲਓ ਜੀ, ਆਪਣੇ ਲੱਛੇ ਜਿਹੜੇ ਬਣ ਕੇ ਤਿਆਰ ਨੇ। ਤੇ ਹੁਣ ਆਪਾਂ ਇੱਕ ਪੈਨ ਲੈ ਲੈਣਾ ਹੈ ਤੇ ਮੀਡੀਅਮ ਸੇਕ ਦੇ ਉੱਪਰ ਜਿਹੜਾ ਵੇਸਣ ਆਪਾਂ ਪਾਉਣਾ ਆ, 3-4 ਚਮਚ ਲਏ ਨੇ ਇਹ, ਇਹਨੂੰ ਆਪਾਂ 2-3 ਮਿੰਟ ਲਈ ਭੁੰਨ ਲੈਣਾ ਆ। ਇਹਦਾ ਜਿਹੜਾ ਕੱਚਾਪਨ ਆਪਾਂ ਦੂਰ ਕਰਨਾ ਹੈ ਤੇ ਸੇਕ ਆ ਜਿਹੜਾ ਆਪਾਂ ਮੀਡੀਅਮ ਰੱਖਣਾ ਆ। ਤੇ ਇਹਨੂੰ 2-3 ਮਿੰਟ ਲਈ ਭੁੰਨ ਕੇ ਇਹਦਾ ਕੱਚਾਪਨ ਜਿਹੜਾ ਆਪਾਂ ਦੂਰ ਕਰ ਲਾਂਗੇ। ਤੇ ਕਲਰ ਨਹੀਂ ਇਹਦਾ ਚੇਂਜ ਕਰਨਾ ਹੈਗਾ, ਸਿਰਫ ਇਹਦਾ ਆਪਾਂ ਕੱਚਾਪਨ ਜਿਹੜਾ ਉਹ ਦੂਰ ਕਰ ਲੈਣਾ ਹੈ।
ਲਓ ਜੀ, ਵੇਸਣ ਨੂੰ ਭੁੰਨਦੇ ਆਪਾਂ ਨੂੰ 2 ਤੋਂ 3 ਮਿੰਟ ਹੋ ਚੁੱਕੇ ਨੇ। ਹੁਣ ਇਹ ਵੇਸਣ ਆਪਾਂ ਕੱਢ ਲਵਾਂਗੇ ਤੇ ਇਸੇ ਪੈਨ ਦੇ ਵਿੱਚ ਹੀ ਆਪਾਂ ਜਿਹੜਾ ਘਿਓ ਪਾ ਲੈਣਾ ਆ। ਇਹ ਆਪਾਂ ਇੱਕ ਕੜਛੀ ਘਿਓ ਦੀ ਪਾਈ ਆ। ਇਹ ਸਬਜ਼ੀ ਜਿਹੜੀ ਘਿਓ ਦੇ ਵਿੱਚ ਹੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਵੈਸੇ ਤੁਸੀਂ ਸਰ੍ਹੋਂ ਦੇ ਤੇਲ 'ਚ ਜਾਂ ਰਿਫਾਈਂਡ 'ਚ ਵੀ ਬਣਾ ਸਕਦੇ ਹੋ, ਪਰ ਘਿਓ ਦੇ ਵਿੱਚ ਜਿਹੜਾ ਇਹਦਾ ਟੇਸਟ ਹੈ ਉਹ ਜ਼ਿਆਦਾ ਆਉਂਦਾ ਆ। ਇਹਦੇ ਵਿੱਚ ਆਪਾਂ ਇੱਕ ਚਮਚ ਜੀਰੇ ਦਾ ਪਾ ਕੇ ਤੇ ਜੀਰਾ ਭੁੰਨ ਲੈਣਾ ਆ। ਲਓ ਜੀ, ਜੀਰਾ ਆਪਣਾ ਭੁੰਨ ਕੇ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਜਿਹੜਾ ਲਸਣ ਹੈ ਬਰੀਕ ਕੱਟਿਆ ਹੋਇਆ, ਇਹ ਪਾ ਦਿਆਂਗੇ ਤੇ ਲਸਣ ਦਾ ਕਲਰ ਆਪਾਂ ਜਿਹੜਾ ਪਿੰਕ ਪਿੰਕ ਜਿਹਾ ਕਰ ਲੈਣਾ ਹੈ, ਕਲਰ ਆਪਾਂ ਜਿਹੜਾ ਚੇਂਜ ਕਰ ਲੈਣਾ ਹੈ, ਤਾਂ ਕਿ ਇਹਦੇ ਕੱਚੇਪਨ ਦਾ ਟੇਸਟ ਜਿਹੜਾ ਸਬਜ਼ੀ 'ਚ ਲਸਣ ਦਾ ਨਾ ਆਵੇ। ਲਸਣ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਜਿਹੜੇ ਪਿਆਜ਼ ਨੇ ਇਹ ਵੀ ਪਾ ਦਿਆਂਗੇ। ਇਹ ਪਿਆਜ਼ ਆਪਾਂ 2-3 ਮਿੰਟ ਲਈ ਪਕਾਉਣੇ ਨੇ। ਇਹਨਾਂ ਦਾ ਵੀ ਕਲਰ ਨਹੀਂ ਚੇਂਜ ਕਰਨਾ, ਸਿਰਫ ਇਹਨਾਂ ਦਾ ਜਿਹੜਾ ਸੌਫਟ ਕਰਨੇ ਨੇ, ਇਹਨਾਂ ਦਾ ਕੱਚਾਪਨ ਜਿਹਾ ਦੂਰ ਕਰਨਾ ਆ। 2 ਤੋਂ 3 ਮਿੰਟ ਲਈ ਇਹਨਾਂ ਨੂੰ ਆਪਾਂ ਪਕਾ ਲਵਾਂਗੇ। ਇਸੇ ਤਰ੍ਹਾਂ ਹਿਲਾਉਂਦੇ ਹੋਏ ਪਕਾਵਾਂਗੇ ਤਾਂ ਕਿ ਪਿਆਜ਼ ਜਿਹੜੇ ਸਾਰੇ ਚੰਗੀ ਤਰ੍ਹਾਂ ਪੱਕ ਜਾਣ। ਹੁਣ ਪਾ ਦਾਂਗੇ ਅੱਧਾ ਚਮਚਾ ਨਮਕ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਚੌਥਾ ਹਿੱਸਾ ਚਮਚੇ ਦਾ ਹਲਦੀ ਪਾਊਡਰ, ਇਹ ਪਾ ਦਾਂਗੇ ਜੀ ਆਪਾਂ ਗਰਮ ਧਨੀਆ ਪਾਊਡਰ ਤੇ ਲਾਲ ਮਿਰਚ, ਚੌਥਾ ਹਿੱਸਾ ਲਾਲ ਮਿਰਚ ਦਾ ਪਾ ਦਾਂਗੇ ਚਮਚੇ ਦਾ। ਬਾਕੀ ਲੂਣ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਵੱਧ ਘੱਟ ਪਾ ਸਕਦੇ ਹੋ। ਤੇ ਹੁਣ ਇਹ ਮਸਾਲੇ ਜਿਹੜੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ ਤੇ ਇਹਨਾਂ ਨੂੰ ਵੀ 2-3 ਮਿੰਟ ਦਾ ਜਿਹੜਾ ਸੇਕ ਆਪਾਂ ਲਵਾ ਲਾਂਗੇ ਮਸਾਲਿਆਂ ਨੂੰ, ਤਾਂ ਕਿ ਮਸਾਲੇ ਜਿਹੜੇ ਆਪਣੇ ਪੱਕ ਜਾਣ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਹਰੀ ਮਿਰਚ, ਟਮਾਟਰ ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦਿਆਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦੇਣਾ ਹੈ ਤਾਂ ਕਿ ਇਹਨਾਂ ਨੂੰ ਜਿਹੜੇ ਮਸਾਲੇ ਵੀ ਲੱਗ ਜਾਣ ਤੇ ਇਹ ਚੰਗੀ ਤਰ੍ਹਾਂ ਪਿਆਜ਼ਾਂ ਦੇ ਵਿੱਚ ਜਿਹੜੇ ਮਿਕਸ ਹੋ ਜਾਣ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਕਰਤਾ ਆ ਮਿਕਸ। ਇਹਨੂੰ ਢੱਕਣ ਲਾ ਕੇ 4-5 ਮਿੰਟ ਲਈ ਇਸੇ ਤਰ੍ਹਾਂ ਪਕਾਵਾਂਗੇ ਤੇ 4-5 ਮਿੰਟ ਬਾਅਦ ਇਹਨੂੰ ਆਪਾਂ ਢੱਕਣ ਚੱਕ ਕੇ ਦੁਬਾਰਾ ਮਿਕਸ ਕਰਾਂਗੇ, ਹਿਲਾ ਦਿਆਂਗੇ ਤਾਂ ਕਿ ਆਪਣੀ ਸਬਜ਼ੀ ਜਿਹੜੀ ਥੱਲੇ ਨਾ ਲੱਗੇ। ਵਿੱਚ ਦੀ ਚੈੱਕ ਵੀ ਕਰ ਲਿਓ ਇੱਕ ਅੱਧੀ ਵਾਰ ਤਾਂ ਕਿ ਸਬਜ਼ੀ ਜਿਹੜੀ ਥੱਲੇ ਨਾ ਲੱਗੇ।
ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਹਰਾ ਧਨੀਆ, ਬਰੀਕ ਕੱਟਿਆ ਹੋਇਆ ਹਰਾ ਧਨੀਆ। ਇਹ ਪਾ ਦਾਂਗੇ ਆਪਾਂ ਗਰਮ ਮਸਾਲਾ ਤੇ ਅੱਧਾ ਚਮਚਾ ਆਪਾਂ ਪਾ ਦਾਂਗੇ ਆਮਚੂਰ ਪਾਊਡਰ ਦਾ। ਜੇਕਰ ਤੁਹਾਡੇ ਕੋਲ ਆਮਚੂਰ ਪਾਊਡਰ ਹੈ ਨਹੀਂ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਸਬਜ਼ੀ ਦੇ ਵਿੱਚ ਆ ਜਿਹੜਾ ਮਿਕਸ ਕਰ ਦਿਆਂਗੇ। ਜੇਕਰ ਤੁਸੀਂ ਇਕੱਲੇ ਪਿਆਜ਼ ਦੀ ਸਬਜ਼ੀ ਵੀ ਬਣਾ ਕੇ ਤਿਆਰ ਬਣਾਉਣੀ ਹੈ ਤਾਂ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ ਤੇ ਆਪਣੀ ਮਤਲਬ ਰੋਟੀ ਨਾਲ ਜਾਂ ਪਰੌਂਠੇ ਨਾਲ ਸਰਵ ਕਰ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਵੇਸਣ। ਵੇਸਣ ਦੇ ਆਪਾਂ 2 ਚਮਚ ਪਹਿਲਾਂ ਪਾ ਕੇ ਮਿਕਸ ਕਰ ਦਿਆਂਗੇ ਤੇ 2 ਚਮਚੇ ਆਪਾਂ ਬਾਅਦ ਚ ਪਾਵਾਂਗੇ। ਇਕੱਠਾ ਵੇਸਣ ਆ ਜਿਹੜਾ ਆਪਾਂ ਨਹੀਂ ਪਾਉਣਾ, ਨਹੀਂ ਤਾਂ ਫਿਰ ਇਹ ਆਪਾਂ ਨੂੰ ਮਿਕਸ ਕਰਨ ਦੇ ਵਿੱਚ ਔਖਾ ਹੋ ਜਾਊਗਾ ਤੇ ਵੇਸਣ ਆ ਜਿਹੜਾ ਥੱਲੇ ਲੱਗ ਜਾਂਦਾ ਆ। ਤੇ ਵੇਸਣ ਪਾਉਣ ਤੋਂ ਪਹਿਲਾਂ ਆਪਾਂ ਜਿਹੜਾ ਫਲੇਮ ਆ ਉਹ ਮੀਡੀਅਮ ਕਰ ਦੇਣਾ ਆ। ਲਓ ਜੀ, ਆਪਾਂ ਵੇਸਣ ਸਾਰਾ ਇਹਦੇ ਵਿੱਚ ਪਾਤਾ ਆ ਸਬਜ਼ੀ ਦੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਦੇਣਾ ਆ ਮਿਕਸ। ਤੇ ਇਹਨੂੰ 2 ਕੁ ਮਿੰਟ ਦਾ ਆਪਾਂ ਸੇਕ ਲਵਾ ਲਾਂਗੇ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ ਤੇ ਹੁਣ ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਸਰਵ ਕਰ ਲਾਂਗੇ। ਇਸ ਤਰ੍ਹਾਂ ਇੱਕ ਵਾਰ ਸਬਜ਼ੀ ਬਣਾ ਕੇ ਟਰਾਈ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।